ਕੁੜੀਆਂ ਨੇ ਪੇਕੇ ਜਾਣਾ, ਓਏ ਨਾ ਕੁੜੀਆਂ ਨੇ ਪੇਕੇ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਯੂ ਐਸ ਏ ਕੈਨੇਡਾ ਅਤੇ ਸ਼ਿਵਾਲਿਕ ਗਰੁੱਪ ਆਫ ਕਾਲਜਿਸ ਵੱਲੋਂ ਮਹਿਫ਼ਲ ਏ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਅਤੇ ਧੀਆਂ ਦੀ ਲੋਹੜੀ ਦੇ ਤਹਿਤ ਅੱਜ ਗੁਰਦਾਸਪੁਰ ਦੇ ਪਿੰਡ ਮੁਸਤਫਾਬਾਦ ਜੱਟਾਂ ਵਿੱਚ ਲੋਹੜੀ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਰਮਨ ਬਹਿਲ, chairman Punjab health system corporation ਸ਼ਾਮਿਲ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਕਰਮਜੀਤ ਸਿੰਘ ਪੀਸੀਐਸ ਐਸਡੀਐਮ ਗੁਰਦਾਸਪੁਰ ਅਤੇ ਡਾਕਟਰ ਪ੍ਰਭਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ ਨੇ ਕੀਤੀ ਸ਼ਿਰਕਤ, ਜਿਨ੍ਹਾਂ ਨਾਲ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਤੋਂ ਸੈਗੀ ਬੋਸ ਫਿਲਮ ਮੇਕਰ ਅਤੇ ਸੰਸਥਾ ਦੇ ਚੇਅਰਮੈਨ ਡਾਕਟਰ ਸਤਵਿੰਦਰ ਸਿੰਘ ਸੰਧੂ ਵੀ ਹਾਜ਼ਰ ਹੋਏ। ਪ੍ਰਸਿੱਧ ਪੰਜਾਬੀ ਸਿੰਗਰ ਔਜਲਾ ਬ੍ਰਦਰ ਨੇ ਲੋਹੜੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਆਪਣੇ ਸੱਭਿਆਚਾਰ ਦੇ ਗੀਤਾਂ ਰਾਹੀਂ ਹਰੇਕ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਸੰਸਥਾ ਦੇ ਬੱਚਿਆਂ ਵੱਲੋਂ ਗਿੱਧਾ ਅਤੇ ਭੰਗੜਾ ਵੀ ਪੇਸ਼ ਕੀਤਾ ਗਿਆ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ। ਅੱਜ ਸ਼ਿਵਾਲਿਕ ਕਾਲਜ ਦਾ ਜਿਹੜਾ ਐਜੂਕੇਸ਼ਨਲ ਗਰੁੱਪ ਹੈ, ਸਮੂਹ ਹੈ, ਉਹਦੇ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਡਾਕਟਰ ਸਤਵਿੰਦਰ ਸਿੰਘ ਜੀ, ਡਾਕਟਰ ਗੁਰਮੀਤ ਕੌਰ ਜੀ, ਇਹਨਾਂ ਦੀ ਸਾਰੀ ਮੈਨੇਜਮੈਂਟ ਵੱਲੋਂ ਅੰਤਰਰਾਸ਼ਟਰੀ ਸੱਭਿਆਚਾਰਕ ਮੰਚ ਜਿਹੜੇ ਉਹਦੇ ਕੌਮੀ ਅੰਤਰ ਅੰਤਰਰਾਸ਼ਟਰੀ ਪ੍ਰਧਾਨ ਨੇ ਬਲਵਿੰਦਰ ਕੌਰ ਜੀ ਦੀ ਰਹਿਨੁਮਾਈ ਹੇਠ ਨਾਲ ਇਹ ਜਿਹੜਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਧੀਆਂ ਦੀ ਲੋਹੜੀ ਦਾ ਜਿਹੜਾ ਅੱਜ ਮਨਾਇਆ ਗਿਆ। ਮੈਂ ਸਮਝਦਾ ਕਿ ਪੰਜਾਬੀ ਮਾਂ ਦੇ ਮਾਧਿਅਮ ਰਾਹੀਂ ਇੱਕ ਧੀ ਨੂੰ ਸਮਰਪਿਤ ਹੋ ਕੇ ਜਿਹੜਾ ਸਮਾਗਮ ਕਰਾਉਣਾ, ਇਹ ਸਾਡੇ ਸਮਾਜ ਲਈ ਇੱਕ ਬਹੁਤ ਉਸਾਰੂ ਹੈ। ਔਰ ਸਾਨੂੰ ਧੀਆਂ ਦੀ ਲੋਹੜੀ ਦੇ ਨਾਂ ਤੇ ਜਦੋਂ ਅਸੀਂ ਇੱਕ ਸੁਨੇਹਾ ਦਿੰਦੇ ਹਾਂ ਤੇ ਬਹੁਤ ਖੂਬਸੂਰਤ ਸੁਨੇਹਾ ਮਿਲਦਾ ਕਿ ਧੀਆਂ ਹਰ ਖੇਤਰ ਦੇ ਵਿੱਚ ਤਰੱਕੀ ਪ੍ਰਾਪਤ ਕਰ ਰਹੀਆਂ ਨੇ ਤੇ ਇਹਨਾਂ ਨੂੰ ਵਧਣ ਫੁੱਲਣ ਦੇ ਪੂਰੇ ਮੌਕੇ ਸਾਨੂੰ ਦੇਣੇ ਚਾਹੀਦੇ ਆ ਔਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਮੈਨੂੰ ਲੱਗਣ ਡਿਆ ਕਿ ਇੱਕ ਅਗਲਾ ਜਿਹੜਾ ਸਾਡਾ ਸਮਾਜ ਆ ਰਿਹਾ, ਲੋਕਾਂ ਨੇ ਮਾਣ ਕਰਿਆ ਕਰਨਾ ਕਿ ਸਾਡੇ ਘਰ ਧੀ ਜੰਮੀ ਆ। ਹੁਣ ਵੈਸੇ ਇਹ ਸੋਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਕਿ ਮਨਾ ਰਹੇ ਆ ਕਿ ਧੀ ਨੂੰ ਉਤਸ਼ਾਹਿਤ ਕੀਤਾ ਜਾਵੇ, ਔਰਤ ਦਾ ਜਿਹੜਾ ਵਿਕਾਸ ਆ ਉਹਦੇ ਨਾਲ ਜੁੜਿਆ ਜਾਵੇ। ਔਰਤ ਦੇ ਵਿਕਾਸ ਦੇ ਵਿੱਚ, ਧੀ ਦੇ ਵਿਕਾਸ ਦੇ ਵਿੱਚ ਹੀ ਸਮਾਜ ਦਾ ਵਿਕਾਸ ਹੈਗਾ। ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਕੱਲ੍ਹ ਜਿਹੜੀ ਹੈ ਧੀਆਂ ਦੇ ਨਾਂ ਤੇ ਲੋਹੜੀ ਮਨਾਈ ਗਈ ਸੀਗੀ ਤੇ ਨਵ ਜੰਮੀਆਂ ਧੀਆਂ ਜਿਹੜੀਆਂ ਸੀ ਉਹਨਾਂ ਦੀ ਮਾਵਾਂ ਨੂੰ ਸਾਰਿਆਂ ਨੂੰ ਵਧਾਈ ਦਿੱਤੀ ਗਈ ਹੈ, ਨਾਲੇ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ ਕਿ ਆਪਾਂ ਇੱਕ ਚੰਗੇ ਮੌਕੇ ਜਿਹੜੇ ਆ ਧੀ ਦੇ ਵਿਕਾਸ ਲਈ ਅਸੀਂ।
ਪ੍ਰੀਤ ਸਿੰਘ ਜੀ ਯੂ ਐਸ ਏ ਤੋਂ ਔਰ ਉਹਨਾਂ ਦੇ ਕੋਲੈਬੋਰੇਸ਼ਨ ਦੇ ਨਾਲ ਸ਼ਿਵਾਲਿਕ ਗਰੁੱਪ ਆਫ ਕਾਲਜਿਸ ਦੇ ਵਿੱਚ ਅੱਜ ਜਿਹੜਾ ਵਾ ਇਹ ਲੋਹੜੀ ਦਾ ਫੰਕਸ਼ਨ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਔਰ ਅਸੀਂ on the behalf of management ਔਰ ਸਾਰਿਆਂ ਵੱਲੋਂ, ਸਟਾਫ ਮੈਂਬਰਸ ਔਰ ਸਪੈਸ਼ਲੀ ਬੱਚੀਆਂ ਜਿਨ੍ਹਾਂ ਦੀ ਇਹ ਲੋਹੜੀ ਜਿਹੜੀ ਆ ਉਹ ਅਸੀਂ ਅੱਜ ਮਨਾ ਰਹੇ ਹਾਂ, ਔਰ ਉਹਨਾਂ ਨੂੰ ਇੱਥੇ ਆਉਣ ਤੇ ਵੀ ਔਰ ਇਸ ਪ੍ਰੋਗਰਾਮ ਨੂੰ ਔਰ ਸਪੈਸ਼ਲੀ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਖੜੇ ਨੇ ਔਜਲਾ ਬ੍ਰਦਰਜ਼, ਜਿਨ੍ਹਾਂ ਨੇ ਇਹ ਸਾਰਾ ਸਮਾਂ ਜਿਹੜਾ ਉਹ ਬੰਨਿਆ ਹੈ ਔਰ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਰੂਬਰੂ ਕਰਵਾ ਕੇ ਜਿਹੜਾ ਵਾ ਇਹ ਸਾਰਾ ਲੋਹੜੀ ਦੇ ਫੰਕਸ਼ਨ ਦੇ ਨਾਲ ਇਹਨੂੰ ਜੋੜਿਆ, ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ। ਔਰ ਅਸੀਂ ਸਾਰਿਆਂ ਨੇ, ਤੁਸੀਂ ਸ਼ਾਇਦ ਲਾਈਵ ਟੈਲੀਕਾਸਟ ਹੀ ਦੇਖ ਲਿਆ ਹੋਵੇਗਾ ਵੀ ਕਿਸੇ ਨੂੰ ਵੀ ਇਹਨਾਂ ਨੇ ਬੈਠਣ ਨਹੀਂ ਦਿੱਤਾ, ਸਾਰਿਆਂ ਨੂੰ। ਇਹਨਾਂ ਦੇ ਨਾਲ ਮੈਂ ਸ਼ਾਇਦ ਇਹਨਾਂ ਦਾ ਵੀ ਨਾਲ ਜਿਹੜਾ thanks ਕਰਦੇ ਹਾਂ।
Thank you boss, thank you boss.
ਹਾਂਜੀ।